ਲੰਬੀ ਸਿਆਸੀ ਖਿੱਚੋਤਾਣ ਤੋਂ ਬਾਅਦ G S T bill Rajya Sabha ਦੇ ਵਿੱਚ ਪਾਸ ਹੋ ਗਿਆ ਹੈ। ਇਸ ਬਿੱਲ ਦੇ ਪਾਸ ਹੋਣ ਨਾਲ ਵੱਖ-ਵੱਖ ਤਰ੍ਹਾਂ ਦੇ ਟੈਕਸ ਇੱਕੋ ਹੀ ਟੈਕਸ ਪ੍ਰਣਾਲੀ ਦੇ ਅਧੀਨ ਆ ਜਾਣਗੇ। ਹੁਣ ਜੋ ਅਹਿਮ ਸਵਾਲ ਪੈਦਾ ਹੁੰਦਾ ਹੈ, ਉਹ ਇਹ ਕਿ ਆਖਿਰ ਇਸ ਬਿੱਲ ਦੇ ਪਾਸ ਹੋਣ ਨਾਲ ਆਮ ਲੋਕਾਂ ਨੂੰ ਕੀ ਫਾਇਦਾ ਤੇ ਕੀ ਨੁਕਸਾਨ ਹੋਵੇਗਾ। ਇਸ ਰਿਪੋਰਟ ਦੇ ਰਾਹੀਂ ਅਸੀਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। G S T bill ਦੇ ਵਿੱਚ ਹਰ ਚੀਜ਼ ਅਤੇ ਸੇਵਾ ਦੇ ਉੱਤੇ ਟੈਕਸ ਦੀ ਦਰ ਅਠਾਰਾਂ ਫੀਸਦੀ ਹੋਵੇਗੀ, ਯਾਨੀ ਕਿ ਜਿਹੜੀਆਂ ਚੀਜ਼ਾਂ ਦੇ ਉੱਤੇ ਟੈਕਸ ਅਠਾਰਾਂ ਫੀਸਦੀ ਤੋਂ ਵੱਧ ਹੈ, ਉਹ ਸਸਤੀਆਂ ਹੋ ਜਾਣਗੀਆਂ ਤੇ ਜਿਹੜੀਆਂ ਚੀਜ਼ਾਂ ਜਾਂ ਸੇਵਾਵਾਂ ਦੇ ਉੱਤੇ ਟੈਕਸ ਅਠਾਰਾਂ ਫੀਸਦੀ ਤੋਂ ਘੱਟ ਹੈ, ਉਹ ਮਹਿੰਗੀਆਂ ਹੋ ਜਾਣਗੀਆਂ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ G S T ਦੇ ਲਾਗੂ ਹੋਣ ਦੇ ਨਾਲ ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ। ਛੋਟੀਆਂ ਕਾਰਾਂ ਅਤੇ ਮਿੰਨੀ ਐਸ ਯੂ ਵੀ ਦੇ ਉੱਤੇ ਹੁਣ ਤੱਕ ਤੀਹ ਤੋਂ ਚੁਤਾਲੀ ਫੀਸਦੀ ਤੱਕ ਟੈਕਸ ਲੱਗਦਾ ਸੀ। G S T ਦੇ ਲਾਗੂ ਹੋਣ ਦੇ ਨਾਲ ਇਹ ਟੈਕਸ ਅਠਾਰਾਂ ਫੀਸਦੀ ਹੋ ਜਾਵੇਗਾ, ਯਾਨੀ ਬਾਰਾਂ ਤੋਂ ਸੋਲਾਂ ਫੀਸਦੀ ਤੱਕ ਦਾ ਫਾਇਦਾ। ਤੇ ਇਸ ਨਾਲ ਛੋਟੀਆਂ ਕਾਰਾਂ ਅਤੇ ਮਿੰਨੀ ਐਸ ਯੂ ਵੀ ਪੰਤਾਲੀ ਹਜ਼ਾਰ ਰੁਪਏ ਤੱਕ ਸਸਤੀਆਂ ਹੋ ਜਾਣਗੀਆਂ। ਇਲੈਕਟ੍ਰੋਨਿਕ ਸਮਾਨ ਜਿਵੇਂ ਕਿ fridge, A C, washing machine, microwave oven ਦੇ ਉੱਤੇ ਬਾਰਾਂ ਦਸ਼ਮਲਵ ਪੰਜ ਫੀਸਦੀ ਐਕਸਾਈਜ਼ ਅਤੇ ਚੌਦਾਂ ਦਸ਼ਮਲਵ ਪੰਜ ਫੀਸਦੀ ਵੈਟ ਲੱਗਦਾ ਸੀ, ਯਾਨੀ ਕਿ ਕੁੱਲ ਸਤਾਈ ਫੀਸਦੀ ਟੈਕਸ, ਜੋ ਕਿ G S T ਦੇ ਲਾਗੂ ਹੋਣ ਦੇ ਨਾਲ ਘਟ ਕੇ ਅਠਾਰਾਂ ਫੀਸਦੀ ਰਹਿ ਜਾਵੇਗਾ, ਯਾਨੀ ਕਿ ਨੌਂ ਫੀਸਦੀ ਦਾ ਫਾਇਦਾ। ਰੇਸਤਰਾਂ ਜਾਂ ਫਿਰ ਹੋਟਲ ਦੇ ਵਿੱਚ ਖਾਣੇ ਦੇ ਬਿੱਲ ਦੇ ਉੱਤੇ ਸਰਵਿਸ ਟੈਕਸ ਤੋਂ ਇਲਾਵਾ ਹਰ ਸੂਬੇ ਦਾ ਵੱਖਰਾ ਵੱਖਰਾ ਵੈਟ ਟੈਕਸ ਲੱਗਦਾ ਸੀ, ਜੋ ਕਿ G S T ਤੋਂ ਬਾਅਦ ਫਿਕਸ ਹੋਵੇਗਾ। G S T ਦੇ ਲਾਗੂ ਹੋਣ ਦੇ ਨਾਲ ਮਨੋਰੰਜਨ ਕਰ ਵੀ ਘਟੇਗਾ ਤੇ ਸਿਨੇਮਾ ਦੇ ਟਿਕਟ ਸਸਤੇ ਹੋਣਗੇ। G S T ਦੇ ਨਾਲ F M C G ਉਤਪਾਦ, ਯਾਨੀ ਕਿ ਰੋਜ਼ਾਨਾ ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਜਿਵੇਂ ਕਿ ਫਲ, ਸਬਜ਼ੀਆਂ, ਦੁੱਧ ਨਾਲ ਬਣੇ ਉਤਪਾਦ, ਸੌਫਟ ਡਰਿੰਕ ਤੇ ਚਾਕਲੇਟ ਵਗੈਰਾ ਸਸਤੇ ਹੋਣਗੇ। ਇਹਨਾਂ ਦੇ ਉੱਤੇ ਮੌਜੂਦਾ ਟੈਕਸ ਦਰ ਅਠਾਈ ਤੋਂ ਤੀਹ ਫੀਸਦੀ ਹੈ, ਜੋ ਕਿ ਘਟ ਕੇ ਅਠਾਰਾਂ ਤੋਂ ਵੀਹ ਫੀਸਦੀ ਰਹਿ ਜਾਵੇਗੀ। G S T ਦੇ ਨਾਲ ਕਾਰੋਬਾਰੀਆਂ ਨੂੰ ਵੱਡਾ ਫਾਇਦਾ ਹੋਵੇਗਾ। ਇਸ ਨਾਲ ਕਾਰੋਬਾਰੀਆਂ ਨੂੰ ਅਠਾਰਾਂ ਤਰ੍ਹਾਂ ਦੇ ਟੈਕਸ ਨਾ ਭਰ ਕੇ ਸਿਰਫ ਇੱਕ ਹੀ ਟੈਕਸ ਭਰਨਾ ਪਵੇਗਾ। ਤੇ ਹੁਣ ਗੱਲ G S T ਦੇ ਨਾਲ ਮਹਿੰਗੀਆਂ ਹੋਣ ਵਾਲੀਆਂ ਚੀਜ਼ਾਂ ਦੀ। G S T ਦੇ ਲਾਗੂ ਹੋਣ ਤੋਂ ਬਾਅਦ ਮੋਬਾਈਲ ਅਤੇ ਕ੍ਰੈਡਿਟ ਕਾਰਡ ਵਰਗੀਆਂ ਸੇਵਾਵਾਂ ਮਹਿੰਗੀਆਂ ਹੋਣਗੀਆਂ, ਕਿਉਂਕਿ ਹੁਣ ਤੱਕ ਸੈਸ ਮਿਲਾ ਕੇ ਇਹਨਾਂ ਦੇ ਉੱਤੇ ਕੁੱਲ ਟੈਕਸ ਪੰਦਰਾਂ ਫੀਸਦੀ ਲੱਗਦਾ ਸੀ। G S T ਤੋਂ ਬਾਅਦ ਇਹ ਅਠਾਰਾਂ ਫੀਸਦੀ ਹੋਵੇਗਾ, ਯਾਨੀ ਕਿ ਤਿੰਨ ਫੀਸਦੀ ਦਾ ਨੁਕਸਾਨ। G S T ਦੇ ਲਾਗੂ ਹੋਣ ਦੇ ਨਾਲ ਡਿਸਕਾਊਂਟ ਵਾਲੀਆਂ ਚੀਜ਼ਾਂ ਵੀ ਮਹਿੰਗੀਆਂ ਹੋਣਗੀਆਂ। ਹੁਣ ਤੱਕ ਟੈਕਸ ਡਿਸਕਾਊਂਟ ਤੋਂ ਬਾਅਦ ਵਾਲੀ ਕੀਮਤ ਉੱਤੇ ਹੀ ਲੱਗਦਾ ਸੀ, ਪਰ G S T ਦੇ ਵਿੱਚ ਟੈਕਸ ਵਸਤੂ ਦੀ ਐਮ ਆਰ ਪੀ ਤੇ ਲੱਗੇਗਾ, ਜਿਸ ਦੇ ਨਾਲ ਡਿਸਕਾਊਂਟ ਵਾਲੇ ਸਮਾਨ ਤੇ ਜ਼ਿਆਦਾ ਪੈਸੇ ਦੇਣੇ ਪੈਣਗੇ। ਚਾਹ, ਕੌਫੀ ਅਤੇ ਡੱਬਾਬੰਦ ਖਾਣ ਵਾਲੀਆਂ ਵਸਤੂਆਂ ਦੇ ਉੱਤੇ ਹੁਣ ਤੱਕ ਡਿਊਟੀ ਸਿਰਫ ਚਾਰ ਤੋਂ ਛੇ ਫੀਸਦੀ ਸੀ। G S T ਦੇ ਲਾਗੂ ਹੋਣ ਤੋਂ ਬਾਅਦ ਇਸ ਦੀਆਂ ਕੀਮਤਾਂ ਵਿੱਚ ਬਾਰਾਂ ਫੀਸਦੀ ਤੱਕ ਦਾ ਇਜ਼ਾਫਾ ਹੋਵੇਗਾ। ਮਾਹਰਾਂ ਦੇ ਮੁਤਾਬਕ ਕੁਝ ਚੀਜ਼ਾਂ ਅਤੇ ਸੇਵਾਵਾਂ ਦੇ ਵਿੱਚ ਲੋਕਾਂ ਨੂੰ ਆਪਣੀ ਜੇਬ ਢਿੱਲੀ ਕਰਨੀ ਪੈ ਸਕਦੀ ਹੈ, ਪਰ ਭਵਿੱਖ ਵਿੱਚ ਲੋਕਾਂ ਨੂੰ ਇਸ ਦਾ ਫਾਇਦਾ ਹੀ ਮਿਲਣ ਵਾਲਾ ਹੈ। ਰਾਜ ਸਭਾ ਤੋਂ ਬਾਅਦ ਇਹ ਬਿੱਲ ਇੱਕ ਵਾਰੀ ਮੁੜ ਤੋਂ ਲੋਕ ਸਭਾ ਦੇ ਵਿੱਚ ਜਾਵੇਗਾ ਤੇ ਉੱਥੇ ਪਾਸ ਹੋਣ ਤੋਂ ਬਾਅਦ ਇਸ ਨੂੰ ਵੱਖ-ਵੱਖ ਸੂਬਿਆਂ ਦੇ ਕੋਲ ਭੇਜਿਆ ਜਾਵੇਗਾ ਤੇ ਜਦੋਂ ਦੇਸ਼ ਦੇ ਅੱਧੇ ਸੂਬੇ ਇਸ ਦੇ ਉੱਤੇ ਮੋਹਰ ਲਾ ਦੇਣਗੇ ਤਾਂ ਇਹ ਬਿੱਲ ਕਾਨੂੰਨ ਦੇ ਰੂਪ ਦੇ ਵਿੱਚ ਲਾਗੂ ਹੋ ਜਾਵੇਗਾ।